ਇੰਨੀ ਨਜਾਇਜ਼ ਆ, ਗਰੀਬ ਮਾਰ ਹੁੰਦਾ ਪਿਆ ਸਾਡੇ ਨਾਲ। ਉਹ ਸਾਰੇ ਬਾਹਰ ਲਾਈ ਹੋਈ ਉਹਨਾਂ ਨੇ, ਰਜਿਸਟਰੀ ਥੋੜੀ ਲਾਈ ਹੋਈ ਹੈ ਜੀ। ਦੁਬਾਰੇ ਵੇਚੀ ਤਾਂ ਆਪਾਂ ਕਿਹੜਾ ਸੋਨੇ ਲਾਣੇ ਵੇਚਦੇ।
ਭਾਜੀ, ਸੱਟ ਲੱਗ ਜਾਣੀ, ਬਾਊ ਜੀ, ਬਾਊ ਜੀ, ਸੱਟ ਲੱਗ ਜਾਣੀ।
ਮੈਂ ਮਰ ਜਾਣਾ ਇੱਥੇ ਹੀ, ਮੈਂ ਸੱਟ ਸੁੱਟ ਮਾਰ ਲੈਣਾ ਮੈਂ।
ਮੈਂ ਕਿੱਥੇ ਜਾਣਾ? ਮੈਂ ਸਾਈਡ ਤੇ ਨਹੀਂ ਜਾਣਾ ਬਾਊ ਜੀ, ਨਹੀਂ। ਮੈਂ ਕਰ ਲੈਣਾ, ਕੋਈ ਨਹੀਂ, ਸਹੀ ਆ, ਕੋਈ ਗੱਲ ਨਹੀਂ, ਨਹੀਂ, ਮੈਂ ਆਪੇ ਕਰ ਲੈਣਾ। ਜ਼ਬਰਦਸਤੀ ਕਰਾਂਗੇ। ਕਰ ਲਓ ਬਾਊ ਜੀ, ਕੋਈ ਨਹੀਂ, ਮਾਰ ਦੋ ਗੋਲੀ, ਮਾਰ ਦੋ। ਧੱਕਾ ਨਹੀਂ ਕਰਨਾ। ਮੇਰੀ ਗੱਲ ਸੁਣੋ, ਗੱਲ ਵੀ ਬੈਠ ਕੇ ਗੱਲ ਕਰੋ ਮੇਰੇ ਨਾਲ, ਮੈਂ ਪਿਆਰ ਨਾਲ, ਮੈਂ ਪਿਆਰ ਨਾਲ, ਮੇਰੇ ਜ਼ਬਰਦਸਤੀ ਨਾ
ਉਹ ਨਾ ਮੂਹਰੇ ਆ ਯਾਰ।
ਕਰਾਓ ਮੇਰੀ ਅਫਸਰ। ਛੱਡੋ ਸਹੀ ਯਾਰ, ਤੂੰ ਮੈਨੂੰ ਫੜੀ ਜਾਂਦੇ ਯਾਰ। ਛੱਡੋ ਸਹੀ, ਮੈਂ ਪਿੱਛੇ ਹਟੋ।
ਤੁਸੀਂ ਦੇਖ ਰਹੇ ਹੋ ਫਗਵਾੜਾ ਨਿਊਜ਼, ਮੈਂ ਹਾਂ ਤੁਹਾਡੇ ਨਾਲ ਅੰਜਲੀ। ਫਗਵਾੜਾ ਸ਼ਹਿਰ ਦੇ ਗੁਰੂ ਹਰਗੋਬਿੰਦ ਨਗਰ ਵਿਖੇ ਸਥਿਤ ਚੋਪਾਟੀ ਵਿਖੇ ਨਗਰ ਨਿਗਮ ਦੀ ਟੀਮ ਵੱਲੋਂ ਨਜਾਇਜ਼ ਕਬਜ਼ਾ ਕਰਕੇ ਲਗਾਏ ਗਏ ਖੋਖੇ ਨੂੰ ਹਟਾਇਆ ਗਿਆ। ਇਸ ਦੌਰਾਨ ਕਬਜ਼ਾਧਾਰੀ ਨੇ ਨਗਰ ਨਿਗਮ ਦੀ ਇਸ ਕਾਰਵਾਈ ਦਾ ਵਿਰੋਧ ਵੀ ਕੀਤਾ। ਇਸ ਮੌਕੇ ਨਗਰ ਨਿਗਮ ਅਧਿਕਾਰੀ ਨੇ ਕਿਹਾ ਕਿ ਉਹਨਾਂ ਨੂੰ ਇਸ ਖੋਖੇ ਦੀ ਸ਼ਿਕਾਇਤ ਮਿਲੀ ਸੀ, ਜਿਸ ਤੋਂ ਬਾਅਦ ਉਹਨਾਂ ਦੀ ਟੀਮ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ। ਉਧਰ ਖੋਖੇ ਦੇ ਮਾਲਕ ਨੇ ਕਿਹਾ ਕਿ ਉਹ ਪਿਛਲੇ ਲੰਬੇ ਸਮੇਂ ਤੋਂ ਇਸ ਜਗ੍ਹਾ ਤੇ ਰੇਹੜੀ ਤੇ ਖੋਖਾ ਲਗਾ ਰਿਹਾ ਹੈ ਤੇ ਪ੍ਰਸ਼ਾਸਨ ਵੱਲੋਂ ਉਸ ਨੂੰ ਹੀ ਟਾਰਗੇਟ ਕੀਤਾ ਜਾ ਰਿਹਾ ਹੈ। ਇਸ ਮੌਕੇ ਪ੍ਰਸ਼ਾਸਨ ਅਤੇ ਖੋਖੇ ਦੇ ਮਾਲਕ ਵਿੱਚ ਕਾਫੀ ਗਰਮਾ ਗਰਮੀ ਵੀ ਹੁੰਦੀ ਦਿਖਾਈ ਦਿੱਤੀ, ਜਿਸ ਤੋਂ ਬਾਅਦ ਪ੍ਰਸ਼ਾਸਨ ਵੱਲੋਂ ਕਾਰਵਾਈ ਕਰਦੇ ਹੋਏ ਖੋਖੇ ਨੂੰ ਉਸ ਜਗ੍ਹਾ ਤੋਂ ਹਟਾ ਦਿੱਤਾ ਗਿਆ। ਜ਼ਿਕਰਯੋਗ ਹੈ ਕਿ ਫਗਵਾੜਾ ਸ਼ਹਿਰ ਦੇ ਚੁਪਾਟੀ ਦੇ ਅੰਦਰ ਅਤੇ ਬਾਹਰ ਨਜਾਇਜ਼ ਕਬਜ਼ਿਆਂ ਦੀ ਭਰਮਾਰ ਹੈ, ਜਿਸ ਕਾਰਨ ਇੱਥੇ ਲੋਕਾਂ ਦਾ ਲੰਘਣਾ ਵੀ ਕਾਫੀ ਮੁਸ਼ਕਿਲ ਹੋ ਗਿਆ ਹੈ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਜੀ, ਹਰਗੋਬਿੰਦ ਚੌਪਾਟੀ ਦੇ ਵਿੱਚ।
ਸਰ, ਕੀ ਮਾਮਲਾ ਕੀ ਸਾਰਾ ਜਿਹੜਾ?
ਸਰ, ਇਹ ਮਾਮਲਾ ਹੈਗਾ, ਮੈਂ 2005 ਦਾ ਵੀ ਨਾ ਇੱਥੇ ਰੇੜੀ ਤੇ ਆਪਣਾ ਇੱਕ ਖੋਖਾ ਨਾਲ ਲੱਗਿਆ ਹੋਇਆ ਹੈਗਾ ਤੇ ਸਿਰਫ ਜਿਹੜਾ ਨਗਰ ਨਿਗਮ ਫਗਵਾੜਾ ਤੇ ਸਿਰਫ ਮੇਰੇ ਤੇ ਧੱਕਾ ਕਰ ਰਹੇ, ਹੋਰ ਕਿਸੇ ਤੇ ਨਹੀਂ ਧੱਕਾ ਕਰ ਰਹੇ, ਇਕੱਲੇ ਤੇ। ਉਹਨਾਂ ਨੂੰ ਜਿਹੜਾ ਸਾਈਡ ਦੇ ਵੀ ਆਪਣੇ ਚੌਪਾਟੀ ਦੇ ਵਿੱਚ ਖੋਖਾ ਹੈਗਾ ਜਿਹੜਾ, ਉਹੀ ਦਿਖ ਰਿਹਾ ਹੈਗਾ। ਹੋਰ ਸਾਈਡ ਤੇ ਇੰਨੇ ਕਬਜ਼ੇ ਜਾਂ ਬਾਹਰ ਕਬਜ਼ੇ, ਰੋਡਾਂ ਦੇ ਕਬਜ਼ੇ, ਖੋਖੇ, ਉਹ ਕੋਈ ਨਹੀਂ ਕਿਸੇ ਨੂੰ ਦਿਖ ਰਿਹਾ ਹੈਗਾ। ਉਹ ਕਿਸੇ ਨੂੰ ਕੋਈ ਨਹੀਂ ਦਿਖ ਰਿਹਾ, ਸਿਰਫ ਮੇਰੇ ਨਾਲ ਨਜਾਇਜ਼ ਹੋ ਰਹੀ ਆ। ਮੇਰੇ ਨਾਲ ਇਨਸਾਫ ਕੀਤਾ ਜਾਵੇ, ਮੇਰੇ ਨਾਲ ਧੱਕਾ ਨਾ ਕੀਤਾ ਜਾਵੇ। ਜੇ ਮੇਰੇ ਨਾਲ ਧੱਕਾ ਕੀਤਾ ਤਾਂ ਮੈਂ ਨਗਰ ਨਿਗਮ ਜਾ ਕੇ ਧਰਨਾ ਦੂੰਗਾ ਜੀ।
ਤੇ ਹੈ ਮਤਲਬ ਕਿ ਕੌਣ ਆਇਆ ਅੱਜ, ਮਤਲਬ ਕਿ ਜਿਹੜਾ ਤੁਹਾਡੇ ਹੁਣ?
ਇਹ ਸਰ ਇਹ ਮੌਕੇ ਦੇ ਅਫਸਰ ਆਏ ਹੋਏ ਆ।
ਹਾਂਜੀ।
ਹਾਂਜੀ, ਉਹੀ ਕਰ ਰਹੇ ਆ ਜੀ।
ਤੇ ਕੋਈ ਤੁਹਾਨੂੰ ਪਹਿਲੋਂ ਵੀ ਕੋਈ ਅਲਟੀਮੇਟਮ ਦਿੱਤਾ ਇਹਨਾਂ ਨੇ?
ਨਹੀਂ ਸਰ, ਮੈਨੂੰ ਕੋਈ ਅਲਟੀਮੇਟ ਨਹੀਂ ਦਿੱਤਾ, ਮੈਨੂੰ ਸਿਰਫ ਬੁਲਾਇਆ ਗਿਆ ਸੀਗਾ। ਮਨੋਰੰਜਨ ਕਾਲੀਆ ਜੀ ਜਿਹੜੇ ਹੈਗੇ ਤੇ ਅਮਿਤ ਕਾਲੀਆ ਜੀ।
ਨਹੀਂ ਨਹੀਂ, ਹਾਂਜੀ।
ਤੇ ਸਰ ਉਹਨਾਂ ਨੇ ਬੁਲਾਇਆ ਸੀਗਾ ਮੈਨੂੰ, ਮੈਂ ਉਹਨਾਂ ਦੇ ਆਫਿਸ ਗਿਆ ਸੀਗਾ। ਥੋੜ੍ਹੇ ਉਹਨਾਂ ਨੂੰ ਛੁੱਟੀ ਸੀਗੀ ਤੇ ਉਹ ਆਏ ਨਹੀਂ ਸੀਗੇ, ਥੋੜ੍ਹੀ ਉਹਨਾਂ ਨੂੰ ਘਰ ਦੀ ਪ੍ਰੋਬਲਮ ਸੀਗੀ। ਮੈਂ ਮਿਲਣ ਗਿਆ ਸੀਗਾ ਤਾਂ ਉਹ ਮੈਨੂੰ ਮੌਕੇ 'ਤੇ ਮਿਲਿਆ ਨਹੀਂ ਸੀਗਾ। ਮੈਨੂੰ ਮੰਗਲਵਾਰ ਦਾ ਟਾਈਮ ਦਿੱਤਾ ਗਿਆ ਸੀਗਾ। ਮੰਗਲਵਾਰ ਤੋਂ ਆ ਕੇ ਹੀ ਪਹਿਲਾਂ ਮੇਰੇ 'ਤੇ ਅਤਿਆਚਾਰ ਕੀਤਾ ਹੈਗਾ ਜੀ।
ਤੇ ਜਿਹੜਾ ਹੁਣ ਖੋਖਾ ਤੁਹਾਡਾ ਉੱਥੇ ਹੀ ਹੈ ਜਾਂ ਮੱਗੀ ਪੱਟਿਆ?
ਨਹੀਂ ਜੀ ਸਰ, ਮੈਨੂੰ ਕਰੇਨ ਆ ਦੇਖੋ ਇੱਧਰ, ਕਰੇਨ ਤੇ ਆਪਣੇ ਉਧਰ ਟਰੈਲੀ ਲੈ ਕੇ ਆਏ ਸੀਗੇ, ਇਹ ਚੱਕਣ ਵਾਸਤੇ। ਇੱਦਾਂ ਗੁੰਡਾਗਰਦੀ ਇਹਨਾਂ ਦੀ ਨਹੀਂ ਚੱਲਣ ਦੇਣੀ ਅਸੀਂ। ਸਾਰੀ ਇਹਨਾਂ ਦੀ ਗੁੰਡਾਗਰਦੀ ਇੱਦਾਂ ਦੀ ਚੱਲਣ ਨਹੀਂ ਦੇਣੀ, ਆਪਾਂ ਡਟ ਕੇ ਖੜੇ ਆ।
ਪਾਰਟੀ ਆਏ ਆ।
ਸਰ, ਇੱਥੇ ਇੱਕ ਨਜਾਇਜ਼ ਖੋਖਾ ਲੱਗਾ ਹੋਇਆ ਸੀਗਾ, ਉਹਦੀ ਕੰਪਲੇਂਟ ਸੀਗੀ ਆਨਲਾਈਨ, ਉਹਦੇ ਕਰਕੇ ਅਸੀਂ ਆਏ ਸੀਗੇ। ਉਹ ਹਟਵਾਉਣਾ ਸੀ, ਉਹ ਹਟਵਾ ਦਿੱਤਾ। ਉਹ ਮਾਲਕ ਸਹਿਮਤ ਹੋ ਗਿਆ, ਉਹਨੇ ਆਪਣੇ ਆਪ ਹੀ ਹਟਾ ਲਿਆ।
ਤੇ ਕੀ ਸ਼ੁਭ ਨਾਮ ਕੀ ਹੈ ਜੀ ਆਪਣਾ?
ਮੇਰਾ ਨਾਮ ਹਿਤੇਸ਼ ਕੁਮਾਰ ਸ਼ਰਮਾ ਹੈ ਜੀ।
ਤੇ ਜਿਹੜਾ ਖੋਖਾ ਲਾ ਰਿਹਾ ਸੀ ਉਹਦਾ ਕੁਛ ਨਾਮ ਵਗੈਰਾ ਪਤਾ ਕਿੱਥੇ ਦਾ?
ਉਹ ਸੋਨੂੰ ਸੋਨੂੰ ਕਹਿੰਦੇ ਆ ਜੀ ਇੱਥੇ ਸਾਰੇ ਜਣੇ ਉਹਨੂੰ।
ਤੇ ਖੋਖਾ ਹੁਣ ਇਹਦਾ ਚੱਕ ਦਿੱਤਾ?
ਹਾਂਜੀ, ਉਹ ਲੈ ਗਏ ਨੇ, ਆਪ ਹੀ ਲੈ ਗਏ, ਉਹ ਪਰੇ ਲੈ ਗਏ ਨੇ ਘੜੀਸ ਕੇ। ਉਹ ਕਹਿੰਦੇ ਅਸੀਂ ਨਹੀਂ ਲਾਵਾਂਗੇ।